ਮੁੱਖ ਸੇਵਾਦਾਰ
ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ, ਸੰਗਤਾਂ ਦਾ ਹੜ੍ਹ ਹੋਇਆ ਆ, ਪੂਰੀ ਚਹਿਲ ਪਹਿਲ ਆ ਮੇਲੇ ਵਿੱਚ।
ਆਓ ਇੱਕ ਸਨਮਾਨ ਕੀਤਾ ਬਾਬਾ ਜੀ ਨੂੰ ਚੜ੍ਹਦੀਆਂ ਕਲਾ ਕਲਗੀਧਰ ਬਖਸ਼ਣ। ਇਸੇ ਤਰ੍ਹਾਂ ਨੇਕ ਤੇ ਕੰਮ ਦੀ ਸੇਵਾ ਕਰਨ ਦਾ ਬਲ ਤੇ ਬਖਸ਼ਣ।
ਆਹ ਬਾਬਾ ਜੀ ਦਾ ਸਥਾਨ ਅਗਲੇ ਪਾਸੇ,
ਬਾਬਾ ਜੀ ਉਹਨਾਂ ਵੱਲੋਂ ਆਪਣੇ ਬੱਚਿਆਂ ਨੂੰ ਬਾਬਾ ਮੰਗਲ ਸਿੰਘ ਜੀ ਉਹਨਾਂ ਵੱਲੋਂ ਆਏ ਹੋਏ ਸਮੁੱਚੇ ਸੇਵਾਦਾਰ ਦਾ ਧੰਨਵਾਦ ਕਰਦਾ ਹਾਂ।
ਸੰਗਤਾਂ ਅੱਗੇ ਮੱਥਾ ਟੇਕਣ ਗਈਆਂ ਹੋਈਆਂ ਨੇ। ਆਹ ਜੀ ਬਾਬਾ ਜੀ ਦਾ ਸਥਾਨ,
ਸੋ ਗੁਰੂ ਕੀ ਸਾਜੀ ਵਾਲੀ ਸਾਧ ਸੰਗਤ ਜੀ।
ਝੂਲ।
ਦੇ ਹੈ ਇਹ ਵਿਦੇਸ਼ ਦੀ ਧਰਤੀ ਦੇ ਉੱਤੇ ਵੀ ਇਕੱਠੇ ਸਨ ਤੇ ਉਸ ਤੋਂ ਬਾਅਦ ਵਿੱਚ ਵੀ ਵੱਡੀਆਂ ਸੇਵਾਵਾਂ ਮੇਰੇ ਨਾਲ ਉਸ ਵੀਰ ਨੇ ਪੰਥ ਦੀਆਂ ਸਟੇਜਾਂ ਦੇ ਉੱਤੇ ਨਿਭਾਈਆਂ ਏ।
ਸਤਿਨਾਮ
ਅਸੀਂ ਪਹੁੰਚੇ ਜੀ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਜਿਹੜਾ ਉਹ ਅੱਗੇ ਬਾਬਾ ਜੀ ਦੇ ਸਥਾਨਾਂ ਲਈ ਜਾ ਰਿਹਾ। ਤੁਹਾਨੂੰ ਕਰਵਾਉਣੇ ਆ ਜੀ ਦਰਸ਼ਨ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀਓ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਅਰਦਾਸਾਂ ਬੇਨਤੀਆਂ ਕਰਵਾਉਣੀਆਂ ਹਨ, ਉਹ ਭਾਈ ਇੱਥੇ ਸਟੇਜ ਤੇ ਭਾਈ ਮੇਰੇ ਵੀਰ ਬਲਵੰਤ ਸਿੰਘ ਜੀ ਅਤੇ ਕਾਹਲ ਸਿੰਘ ਜੀ ਸਰਪੰਚ ਸਾਹਿਬ, ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਸਰਪੰਚ ਮਾਛੀਕੇ, ਇਸ ਦੇ ਸਾਰੀਆਂ ਸੰਗਤਾਂ ਦਾ ਗੁਰੂ ਪਿਆਰਿਓ,
ਗੁਰੂ ਮਹਾਰਾਜ ਦਾ ਸਰੂਪ ਹੈ ਜਿਹੜਾ ਉਹ ਬਾਬਾ ਜੀ ਦੇ ਸਥਾਨ ਤੇ ਅੱਗੇ ਜਾ ਰਿਹਾ ਜੀ, ਕਰੋ ਦਰਸ਼ਨ। ਅਸੀਂ ਪਹੁੰਚੇ ਹਾਂ ਜੀ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ।
ਭਾਈ
ਅੱਜ ਬਾਬਾ ਜੀ ਦੇ ਸਥਾਨ ਤੇ ਮੇਲਾ ਹੈ ਅਠਾਰਾਂ ਜੁਲਾਈ ਤੇ ਸਾਢੇ ਨੌ ਵਜੇ ਦਾ ਟਾਈਮ ਆ ਤੇ ਸੇਵਾ ਜਿਹੜੀ ਆ ਉਹ ਪੂਰੀ ਜੋਰਾਂ ਸ਼ੋਰਾਂ ਤੇ।
ਮਹਾਰਾਜ ਜੀ ਦੀ ਕਾਰਜਕ੍ਰਮ ਲਈ
ਇੱਧਰ ਛਬੀਲ ਲੱਗੀ ਆ ਤੇ ਇੱਧਰ ਆਪਣੇ ਪਿਛਲੇ ਪਾਸੇ ਉਹੀ ਫੋਨ ਜਮ੍ਹਾਂ ਕਰਨ ਦੀ ਜਿਹੜਾ ਸੇਵਾ ਹੈ ਉਹ ਸੰਗਤ ਕਰ ਰਹੀ ਆ।
ਗੁਰੂ ਪਿਆਰਿਓ, ਸਾਰੇ ਜਥਿਆਂ ਨੂੰ ਆਪਾਂ ਸਰਵਣ ਕਰਨਾ ਹੈ, ਸਤਿਗੁਰੂ ਜੀ ਦਾ ਕੀਰਤਨ ਦਰਬਾਰ ਵੇਖਣਾ ਹੈ।
ਬਾਬਾ ਸਾਹਿਬ ਸਿੰਘ ਸ਼ਹੀਦ ਦੇ ਸਥਾਨ ਤੇ ਜਿਹੜੀ ਵੀ ਸੰਗਤ ਆਵੇ, ਫੋਨ ਇਸ ਜਗ੍ਹਾ ਤੇ ਫੋਨ ਪਰਸ ਸਾਰਾ ਕੁਝ ਜਮ੍ਹਾਂ ਕਰਵਾ ਕੇ ਜਾਵੇ।
ਹੁਣ ਤੋਂ ਲੈ ਕੇ ਪੰਜ ਵਜੇ ਤੱਕ ਸਟੇਜ ਜਿਹੜੀ ਚੱਲੇਗੀ, ਸਾਰੀ ਸੰਗਤ ਆਰਾਮ ਦੇ ਨਾਲ ਬੜੇ ਪਿਆਰ ਦੇ ਨਾਲ ਬੈਠ ਕੇ ਇਹ ਸਾਰੇ ਜਥਿਆਂ ਨੂੰ ਸਰਵਣ ਕਰਕੇ ਜਾਣਾ ਹੈ।
ਆ ਸਿੰਘ ਲੱਗੇ ਨੇ, ਪੂਰੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਨੇ।
ਇਹ ਬੇਨਤੀ ਪ੍ਰਵਾਨ ਕਰਨੀ।
ਤੇ ਇੱਧਰ ਜਿਹੜਾ ਸਾਹਮਣੇ ਛਬੀਲ, ਇਹ ਵੀ ਨਗਰ ਦੇ ਨੌਜਵਾਨ ਜਿਹੜੇ ਉਹ ਲਾਉਂਦੇ ਨੇ ਹਰ ਸਾਲ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਪਿਛਲੇ ਪਾਸੇ ਮੇਲੇ ਦੀਆਂ ਰੌਣਕਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਪਹੁੰਚੇ ਹਾਂ ਜੀ ਬਾਬਾ ਜੀ ਦੇ ਸਥਾਨ ਤੇ, ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਅੱਜ, ਤੇ ਮੇਲੇ ਦੀਆਂ ਰੌਣਕਾਂ ਸ਼ੁਰੂ ਹੋ ਗਈਆਂ ਨੇ। ਇੱਧਰ ਆਪਣੇ ਪਿਛਲੇ ਪਾਸੇ ਸੇਵਾਦਾਰਾਂ ਨੇ ਛਬੀਲ ਲਾਈ ਆ ਤੇ ਇੱਧਰ ਸੇਵਾ ਕਰਦੇ ਪਏ ਨੇ ਫੋਨ ਜਮ੍ਹਾਂ ਕਰਨ ਦੀ। ਬਾਬਾ ਜੀ ਦੇ ਸਥਾਨ ਤੇ ਅੱਗੇ ਮੱਥਾ ਟੇਕਣ ਜਾਣਾ ਹੋਵੇ ਤੇ ਜਿਹੜੇ ਫੋਨ ਪਰਸ ਇੱਥੇ ਜਮ੍ਹਾਂ ਹੁੰਦੇ ਨੇ। ਤੇ ਸੰਗਤ ਜਿਹੜੀ ਸੰਗਤ ਆ ਉਹ ਹੁੰਮ ਹੁਮਾ ਕੇ ਪਹੁੰਚ ਰਹੀ ਬਾਬਾ ਜੀ ਦੇ ਸਥਾਨ ਤੇ। ਆਹ ਛਬੀਲ ਤੇ ਲੱਗੀਆਂ ਨੇ ਪੂਰੀਆਂ ਰੌਣਕਾਂ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ
ਇਹ ਵੀਰ ਹਰ ਸਾਲ ਜਿਹੜੀ ਆ ਇੱਥੇ ਛਬੀਲ ਲਾਉਂਦੇ ਨੇ।
ਪਵਿੱਤਰ
ਚਰਨ ਕਮਲਾਂ ਵਿੱਚ ਸਜਾਏ।
ਆ ਇਧਰ ਬਰਤਨਾਂ ਦੀ ਸੇਵਾ ਚੱਲਦੀ ਪਈ ਆ। ਹਰ ਕਿਸੇ ਸੇਵਾਦਾਰ ਨੇ ਆਪੋ ਆਪਣੀ ਜਿਹੜੀ ਸੇਵਾ ਉਹ ਸਾਂਭੀ ਹੋਈ ਆ।
ਗੁਰੂ ਦਾ ਖਾਸ ਰੂਪ ਸ੍ਰੀ ਭਾਈ ਸਾਹਿਬ ਸਿੰਘ ਜੀ, ਆਪ ਸਭ
ਤੇ ਇਧਰਲੇ ਪਾਸੇ ਆ, ਪਿੰਡ ਵਾਲੇ ਪਾਸੇ ਸੰਗਤ ਆ ਰਹੀ ਆ।
ਧੰਨਤਾ ਦੇ ਪਾਤਰ ਹੋ, ਵਧਾਈ ਦੇ ਪਾਤਰ ਹੋ, ਜੋ ਕੁਝ ਸਮਾਂ
ਇਧਰ ਲੱਗੀਆਂ ਨੇ ਬਾਜ਼ਾਰ ਦੀਆਂ ਰੌਣਕਾਂ, ਸਾਹਮਣੇ ਵੱਡੇ ਵੱਡੇ ਪੰਘੂੜੇ।
ਗੁਰੂ ਸੰਗਤ ਵਿੱਚ ਬੈਠ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਹੋ।
ਇਧਰ ਆਪਣੇ ਨਗਰ ਦੇ ਜਿਹੜੇ ਸੇਵਾਦਾਰ ਨੇ ਉਹ ਜੋੜਿਆਂ ਦੀ ਸੇਵਾ ਕਰਦੇ ਪਏ ਨੇ।
ਸੋ ਕਥਾ ਵਿਚਾਰਾਂ ਆਰੰਭ ਕਰ ਸਕਾਂ।
ਆਹ ਜੋੜਾ ਘਰ ਜਿਹੜਾ ਇਹ ਮੇਲੇ ਵਾਲੇ ਦਿਨ ਹੀ ਚੱਲਦਾ,
ਦਸ਼ਮੇਸ਼ ਪਿਤਾ ਜੀ ਦਾ ਬੁਲੰਦ ਕੀਤਾ ਹੋਇਆ ਨਾਰਾ ਫਤਿਹ ਦੇ ਲਾਓ, ਜਿਤਨੇ ਵੀ ਜੀ ਬੈਠੇ ਹੋ।
ਤੇ ਬਾਕੀ ਜਿਹੜਾ ਮੇਨ ਜੋੜਾ ਘਰ ਆ ਜਿਹੜਾ ਸਾਰਾ ਸਾਲ ਚੱਲਦਾ ਉਹ ਇਸ ਪਾਸੇ ਆ।
ਰਸਨਾ ਤੇ ਵਾਹਿਗੁਰੂ ਦਾ ਨਾਮ ਲਿਆਓ ਤੇ ਗੱਜੂ ਕੀ ਫਤਿਹ ਪ੍ਰਵਾਨ ਕਰੋ ਜੀ।
ਆਹ ਸੇਵਾਦਾਰ ਜਿਹੜੇ ਚੌਵੀ ਘੰਟੇ ਤੇ ਸੇਵਾ ਨਿਭਾਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਹੁਣ ਇੱਧਰ ਚੱਲਦੇ ਆ ਜਿਸ ਪਾਸੇ ਵੱਡੀ ਛਬੀਲ ਲੱਗੀ ਆ, ਤੇ ਨਾਲੇ ਪਿੰਡ ਵਾਲੇ ਪਾਸੇ ਜਿੱਧਰ ਮੋਟਰਸਾਈਕਲ ਸਟੈਂਡ ਆ।
ਆਪ
ਆ ਇੱਥੇ ਹਰ ਸਾਲ ਜਿਹੜਾ ਏ ਇੱਥੇ ਬਨਾਨਾ ਸ਼ੇਕ ਦਾ ਲੰਗਰ ਚੱਲਦਾ।
ਸਤਿਕਾਰਯੋਗ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਦੇ ਇਹਨਾਂ ਸਥਾਨਾਂ ਦੇ ਆਪ ਦਰਸ਼ਨ ਦਿਦਾਰੇ ਕਰ ਰਹੇ ਹੋ,
ਆ ਵੇਖੋ ਮੋਰਚੇ ਦੇ ਆ ਕੇ ਸਿੰਘ ਆ ਜਿਹੜੇ ਉਹ ਡਟ ਗਏ ਨੇ,
ਜੋ ਸੂਰਮੇ ਵੀ ਨੇ, ਬਹਾਦਰ ਵੀ ਨੇ, ਭਗਤ ਭਗਤ ਵੀ ਨੇ।
ਕੰਮ ਪੂਰਿਆ ਜੋਰਾਂ ਤੇ ਆ। ਬਨਾਨਾ ਸ਼ੇਕ ਜਿਹੜਾ ਉਹ ਤਿਆਰ ਕਰਦੇ ਪਏ ਸਿੰਘ।
ਸੂਰਮਿਆਂ ਦੀਆਂ ਗੱਲਾਂ ਆਈਆਂ ਤੇ ਸੂਰਮਿਆਂ ਦੇ ਬਚਨ ਆਏ ਨੇ।
ਸੇਵਾਦਾਰ ਜਿਹੜੇ ਨੇ ਆਪੋ ਆਪਣੀ ਸੇਵਾ ਜਿਹੜੀ ਆ ਸਾਂਭੀ ਹੋਈ ਸਾਰਿਆਂ ਨੇ।
ਰਾਗੀ ਸਿੰਘਾਂ ਪਾਸੋਂ, ਰਾਗੀ ਸਿੰਘਾਂ ਪਾਸੋਂ ਇੱਕ ਬਚਨ ਸੁਣਦੇ ਆ ਰਹੇ ਹਾਂ, ਜੋ ਪਹਿਚਾਨੀ ਹੈ ਜੋ ਮਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾਹੀ ਛਾਡੇ ਖੇਤ।
ਇਹ ਸਾਰਾ ਦਿਨ ਇੱਥੇ ਏਦਾਂ ਹੀ ਛਬੀਲ ਚੱਲਦੀ ਰਹਿਣੀ ਹੈ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ, ਜਿਹੜਾ
ਉਹ ਬਹਾਦਰ ਹੈ, ਧਰਮ ਦੀ ਖਾਤਰ ਜੰਗ ਕਰਦਾ ਹੈ।
ਆਹ ਆਪਣਾ ਪਿੰਡ ਵਾਲਾ ਪਾਸਾ, ਤੇ ਇੱਧਰ ਜਿਹੜਾ ਸਿੰਘਾਂ ਨੇ ਮੋਟਰਸਾਈਕਲ ਸਟੈਂਡ ਜਿਹੜਾ ਉਹ ਬਣਾਇਆ ਆ।
ਆਮ ਤੌਰ ਤੇ ਦੁਨੀਆ ਦੇ ਵਿੱਚ ਜਿਹੜੀਆਂ ਜੰਗਾਂ ਹੁੰਦੀਆਂ ਨੇ ਨਾ, ਉਹ ਤਿੰਨ ਕਾਰਨ ਕਰਕੇ ਹੁੰਦੀਆਂ ਨੇ।
ਪਿਛਲੇ ਤਿੰਨ ਚਾਰ ਸਾਲ ਤੋਂ ਉਹ ਇੱਥੇ ਪੂਰੀ ਤਨਦੇਹੀ ਨਾਲ ਜਿਹੜੀ ਆ ਸੇਵਾ ਕਰਦੇ ਪਏ ਨੇ।
ਬੜੇ ਧਿਆਨ ਦੇ ਨਾਲ ਬਚਨ ਸ਼ਬਦ ਕਰਨੀ
ਆਹ ਇੱਧਰ ਬਾਜ਼ਾਰ ਦੀਆਂ ਰੌਣਕਾਂ ਦੁਪਹਿਰੋਂ ਬਾਅਦ ਵੇਖਾਂਗੇ।
ਆਇਆ ਔਰ ਥੋੜੀ ਗਿਣਤੀ ਵਿੱਚ ਬੈਠੇ ਹੋਏ ਹੋ, ਜਿਹੜੇ ਇੱਧਰ ਉੱਧਰ ਘੁੰਮ ਰਹੇ ਨੇ, ਸਤਸੰਗ ਬਾਹਰ ਹੁੰਦੀਆਂ।
ਸੰਗਤ ਜਿਹੜੀ ਉਹ ਕਾਫੀ ਆ ਰਹੀ ਆ। ਆ ਇੱਥੇ ਲੱਗਾ ਬੈਰੀਅਰ
ਤਿੰਨ ਕਾਰਨਾਂ ਕਰਕੇ ਜੰਗਾਂ ਹੁੰਦੀਆਂ ਨੇ: ਚਾਰਕ,
ਕਿ ਬਾਬਾ ਜੀ ਦੇ ਸਥਾਨ ਤੇ ਜਗ੍ਹਾ ਥੋੜੀ ਆ, ਸੰਗਤ ਜ਼ਿਆਦੀ ਆ, ਤੇ ਇਸ ਤੋਂ ਅੱਗੇ ਗੱਡੀਆਂ ਨਹੀਂ ਆਉਣ ਦਿੰਦੇ।
ਚੋਰੂ ਤੇ ਜ਼ਮੀਨ। ਪੁਰਾਤਨ ਸਮੇਂ ਵਿੱਚ ਵੀ ਕਾਰਨ ਕਰਕੇ ਜੰਗਾਂ ਹੁੰਦੀਆਂ ਸੀ ਤੇ ਅੱਜ ਵੀ ਤਿੰਨ ਕਾਰਨ ਕਰਕੇ ਨਹੀਂ ਹੁੰਦੇ।
ਆਹ ਸੇਵਾਦਾਰਾਂ ਨੇ ਆਪਣੀ ਮਿਹਨਤ ਦੇ ਨਾਲ ਜਿਹੜਾ ਹੈ ਉਹ ਲੋਕ ਟਾਇਲ ਇੱਥੇ ਲਵਾਈ ਆ। ਆ ਜੀ ਸਾਈਕਲ ਸਟੈਂਡ, ਸਾਈਕਲ ਕਹਿ ਲਓ, ਮੋਟਰਸਾਈਕਲ ਕਹਿ ਲਓ।
ਬਹੁਤੀਆਂ ਲੜਾਈਆਂ ਧਨ ਦੌਲਤ ਦੀ ਖਾਤਰ ਹੁੰਦੀਆਂ ਨੇ। ਧਨ ਦੌਲਤ ਖਾਤਰ ਬੜੇ ਜੰਗ ਹੋਏ,
ਆਹ ਜਿਹੜੇ ਸਿੰਘ ਨੇ ਸੇਵਾ ਨਿਭਾ ਰਹੇ ਮੋਟਰਸਾਈਕਲ ਸਟੈਂਡ ਦੀ।
ਉਹ ਕੋਹਿਨੂਰ ਹੀਰੇ ਦੀ ਖਾਤਰ ਬੜੇ ਜੰਗ ਹੋਏ। ਹੈ ਤਾਂ ਧਨ ਹੀ ਨਾ। ਧਨ ਦੌਲਤ ਕਿਸੇ ਦੇ ਖਜ਼ਾਨੇ ਦੇ ਵਾਸਤੇ ਆਪਣਾ ਹੱਕ ਜਤਾਉਣਾ, ਬੜੀਆਂ ਲੜਾਈਆਂ ਹੋਈਆਂ,
ਆਹ ਇੱਥੇ ਲੋਕ ਟਾਇਲ ਲੱਗੀ ਆ। ਹਰ ਵਾਰੀ ਜਿਵੇਂ ਮੀਂਹ ਪੈ ਜਾਂਦਾ ਤੇ ਔਖਾ ਹੋ ਜਾਂਦਾ ਸੀ, ਇਸ ਵਾਰੀ ਸੇਵਾਦਾਰਾਂ ਨੇ ਆਪ ਹੀ ਸੇਵਾ ਕਰਕੇ ਤੇ ਇੱਥੇ ਲੋਕ ਟਾਇਲ ਲਵਾ ਲਈ ਆ।
ਬੜਾ ਸਮਾਜ ਮਾਰਿਆ ਗਿਆ। ਤੇ ਦੂਸਰਾ ਕਾਰਨ ਹੁੰਦਾ ਹੈ ਔਰ ਉਹਨੇ ਗੁੱਸੇ ਦੇ ਵਿੱਚ ਉਹ ਨੱਕ ਵੱਢ ਦਿੱਤਾ।
ਆਜ ਮੋਟਰਸਾਈਕਲ ਸਟੈਂਡ, ਸਿੰਘ ਇੱਥੇ ਸੇਵਾ ਨਿਭਾ ਰਹੇ ਨੇ।
ਕਿਸੇ ਔਰਤ ਦਾ ਨੱਕ ਕੱਟਣਾ ਕੋਈ ਚੰਗੀ ਗੱਲ ਨਹੀਂ ਕਿਸੇ ਔਰਤ ਦਾ ਨੱਕ ਕੱਟਣਾ ਕੋਈ ਚੰਗੀ ਗੱਲ ਨਹੀਂ ਹੈ।
ਆ ਇਸ ਤੋਂ ਅੱਗੇ ਸੰਗਤ ਨੂੰ ਜਿਹੜਾ ਉਹ ਪੈਦਲ ਹੀ ਜਾਣ ਦਿੰਦੇ ਨੇ, ਮੋਟਰਸਾਈਕਲ ਗੱਡੀ ਨਹੀਂ ਅਗਲੇ ਪਾਸੇ ਜਾ ਸਕਦੀ।
ਤੇ ਸ਼ੋਭਾ ਦੀ ਖਾਤਰ ਬੜੀਆਂ ਹੁੰਦੀਆਂ ਨੇ ਅੱਜ ਵੀ। ਤੇ ਤੀਸਰੀ ਜੰਗ ਹੈ
ਹਰ ਸਾਲ ਦੀ ਤਰ੍ਹਾਂ ਸੇਵਾਦਾਰ ਜਿਹੜੀ ਉਹ ਬੜੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਨੇ, ਜ਼ਿੰਮੇਵਾਰੀ ਨਾਲ ਸੇਵਾ ਨਿਭਾ ਰਹੇ ਆ।
ਤਲਵਾਰ ਪਕੜ ਕੇ ਲੜਦਾ ਸੰਤ ਸਵੇਰੇ ਅੰਮ੍ਰਿਤ ਵੇਲੇ ਇਹ ਮਾਲਾ ਪਕੜਦਾ ਹੈ, ਨਾਮ ਜਪਦਾ ਹੈ।
ਫੋਨ ਜਿਹੜੇ ਆ ਉਹ ਬਹੁਤ ਕੀਮਤੀ ਨੇ ਤੇ ਨਾਲ ਹੀ ਪਰਸ, ਪਰ ਸੇਵਾਦਾਰਾਂ ਤੇ ਬਾਬਾ ਜੀ ਦਾ ਪੂਰਾ ਹੱਥ ਆ ਵੀ ਜਿਹੜਾ ਆਪ ਹੀ ਸੇਵਾ ਲੈ ਰਹੇ ਨੇ ਇਹਨਾਂ ਸੇਵਾਦਾਰਾਂ ਤੋਂ।
ਤੁਹਾਨੂੰ ਸੰਤ ਤੇ ਸਿਪਾਹੀ ਇਬਾਦਤ ਕਰਨੀ, ਉਸ ਮਾਲਕ ਨੂੰ ਜਪਣਾ ਤੇ ਫਿਰ ਲੋੜ ਪਏ।
ਮੇਲੇ 'ਚ ਪੂਰੀਆਂ ਰੌਣਕਾਂ ਨੇ, ਸੇਵਾਦਾਰ ਜਿਹੜੇ ਆ ਉਹ ਸਾਰੀ ਆਪਣੀ ਬੜੀ ਵਧੀਆ ਸੇਵਾ ਨਿਭਾ ਰਹੇ ਨੇ।
ਮੋਦੀ ਅੱਲਾ ਯਾਰ ਖਾਂ ਇੱਕ ਮੁਸਲਮਾਨ ਵਕੀਲ ਸੀ, ਤੇ ਕਰੀਬ ਗੁਰੂ ਗੋਬਿੰਦ ਸਿੰਘ ਜੀ ਦੇ ਲਿਖਦਾ ਸੀ।
ਇੱਧਰ ਆਪਣਾ ਜਨਰੇਟਰ ਵਾਲੇ ਸਿੰਘ, ਯਾਨੀ ਕਿ ਬਾਬਾ ਜੀ ਦਾ ਆਪਣਾ ਬਿਜਲੀ ਘਰ ਸਿੰਘ ਨੇ ਜਿਹੜੇ ਇੱਥੇ ਚੌਵੀ ਘੰਟੇ ਸੇਵਾ ਨਿਭਾਉਂਦੇ ਨੇ।
ਮੁਸਲਮਾਨ ਲੋਕਾਂ ਨੇ ਪੂਰਾ ਨਹੀਂ ਲਿਖਿਆ ਸੀ ਇਸ ਨੂੰ। ਕਹਿੰਦੇ ਨੇ ਤੂੰ ਕਾਫਰਾਂ ਦੀ ਵਕੀਲ ਬਣਦਾ ਹੈ, ਤੈਨੂੰ ਇਲਮਤ ਲਿਖ, ਤੈਨੂੰ ਮੁਹੰਮਦ ਸਾਹਿਬ ਦੇ ਚਰਨਾਂ ਵਿੱਚ ਥਾਂ ਨਹੀਂ ਮਿਲਣੀ।
ਜਦੋਂ ਲਾਈਟ ਚਲੀ ਜਾਂਦੀ ਆ, ਪਿਛਲੀ ਵਾਰ ਵੀ ਤੁਹਾਨੂੰ ਵਿਖਾਇਆ ਸੀ ਕਿ ਇਹ ਉਸੇ ਵੇਲੇ ਜਿਹੜਾ ਬੈਕਅਪ ਦਿੰਦੇ ਨੇ।
ਤੇ ਜੋਗੀ ਅੱਲਾ ਯਾਰ ਖਾਂ ਨੇ ਕਿਹਾ ਸੀ, ਐ ਲੋਕਾਂ ਦੇ ਲੋਕੋ, ਮੈਂ ਜਿਸ ਗੁਰੂ ਦੀ ਇੱਜ਼ਤ ਲਿਖਦਾ ਹਾਂ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਨੂੰ ਮੈਂ ਜੰਨਤ ਸਮਝਦਾ ਹਾਂ, ਮੈਨੂੰ ਕਿਸੇ ਹੋਰ ਜੰਨਤ ਦੀ ਲੋੜ।
ਹਰ ਪਾਸੇ ਜਿੱਥੇ ਵੀ ਸੇਵਾਦਾਰ ਨੇ ਉਹ ਬੜੀ ਵਧੀਆ ਸੇਵਾ ਨਿਭਾ ਰਹੇ ਨੇ। ਬਾਬਾ ਜੀ ਆਪ ਹੀ ਸੇਵਾ ਲੈ ਰਹੇ ਸਾਰੀ ਸੰਗਤ ਤੋਂ। ਤੇ ਹੁਣ ਆਪਾਂ ਇੱਥੋਂ ਬਿਜਲੀ ਘਰ ਵਾਲਾ ਜਿਹੜਾ ਪ੍ਰੋਗਰਾਮ, ਇਸ ਤੋਂ ਅਗਲੇ ਪਾਸੇ ਜਾਂਦੇ ਆ ਬਾਬਾ ਜੀ ਦਾ ਸਥਾਨਾਂ ਤੇ, ਜਿਹੜੀ ਆਪਣੀ ਮੇਨ ਬਾਬਾ ਜੀ ਦੇ ਸਥਾਨ ਤੇ ਆਪਾਂ ਸੱਥ ਕਹਿ ਸਕਦੇ ਆ, ਜਿੱਥੇ ਜਿੰਨੀਆਂ ਵੀ ਸਬਜ਼ੀ ਦੀ ਜਾਂ ਹੋਰ ਪਿਆਜ਼, ਲਸਣ, ਅਦਰਕ, ਜਿੰਨੀ ਵੀ ਸੇਵਾ ਸਾਰੇ ਇੱਥੇ
ਉਹਨਾਂ ਦੇ ਬਚਨ ਸੁਣਾ ਕੇ ਸਮਾਪਤੀ ਕਰਨੀ ਹੈ। ਚਮਕੌਰ ਦੇ ਵਿੱਚ ਖਾਲਸਾ ਸੁੱਤਾ ਪਿਆ ਸੀ। ਬੜੇ ਪਿਆਰੇ ਬਚਨ ਲਿਖੇ ਨੇ ਉਹਨਾਂ ਨੇ। ਕੁਝ ਸੋ ਗਏ ਜੀਵੀ ਕੇ ਜੀ ਕੋਸ਼ ਉਠਾਕਰ ਪਹਿਰਾ ਲਗੇ ਦੇਨੇ ਕੋਈ ਤਲਵਾਰ ਗੋਬਿੰਦ ਸਿੰਘ ਖਲਾਸ ਹੋਏ ਖੈਮੇ ਮੇਂ ਜਾਕਰ ਦੇਖਾ ਤੁਮ ਬੈਠੇ ਹੈਂ ਗਰਦਨ ਕੋ ਤੂੰ
ਪਿੰਡ ਦੀ ਸੰਗਤ ਕਰਦੀ ਆ ਸੇਵਾ। ਆਹ ਜਿਹੜੀ ਆ ਇਹ ਬਾਬਾ ਜੀ ਦੀ ਸੱਥ ਕਹਿ ਸਕਦੇ ਆ ਆਪਾਂ। ਜਦੋਂ ਤੋਂ ਮੇਲਾ ਸ਼ੁਰੂ ਹੋਇਆ, ਜਿੰਨਾ ਵੀ ਜਿਹੜਾ ਸਬਜ਼ੀ ਭਾਜੀ ਤਿਆਰ ਹੁੰਦੀ ਆ ਉਹ ਸਾਰੀ ਇਸ ਜਗ੍ਹਾ ਤੋਂ ਹੀ ਹੁੰਦੀ ਆ।
ਵਾਹਿਗੁਰੂ ਵਾਹਿਗੁਰੂ ਮੁਖ ਸੇ ਨਿਕਲਤਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸੀ।
ਇੱਧਰ ਵੀ ਸੰਗਤ ਜਿਹੜੀ ਆ, ਆਹ ਵੇਖੋ ਪਿਆਜ਼ ਕੱਟਦੀ ਹੋਈ।
ਸਤਿਗੁਰੂ ਜੀ ਛੋਟੇ ਜਿਹੇ ਉੱਥੇ ਬੈਠੇ ਹੋਏ, ਖਾਲਸਾ ਜ਼ਮੀਨ ਤੇ ਪਿਆ ਹੋਇਆ ਸੀ। ਜਬ ਦੇਰ ਘੜੀ ਬੀਤੀ ਜ਼ਿਕਰ ਖੁਦਾ ਮੈਂ,
ਅਗਲੇ ਪਾਸੇ ਜਿਹੜੀ ਆ ਉਹ ਜਲ ਦੀ ਸੇਵਾ ਸਿੰਘ ਕਰਦੇ ਨੇ ਤੇ ਇੱਧਰ ਹੀ ਚਾਹ ਦਾ ਲੰਗਰ ਆ ਅੱਗੇ।
ਮੈਂ।
ਇੱਧਰ ਅੱਜ ਚਾਹ ਦਾ ਲੰਗਰ ਹੋਊਗਾ। ਵੈਸੇ ਜਿੰਨੇ ਦਿਨ ਵੀ ਮੇਲੇ ਦੇ ਹੁੰਦੇ ਨੇ ਇੱਥੇ ਪ੍ਰਸ਼ਾਦੇ ਦਾ ਜਿਹੜਾ ਲੰਗਰ ਹੁੰਦਾ, ਤੇ ਅੱਜ ਹੁਣ ਇੱਧਰ ਜਿਹੜਾ ਉਹ ਕੱਲਾ ਚਾਹ ਦਾ ਲੰਗਰ ਹੀ ਹੋਏਗਾ, ਪ੍ਰਸ਼ਾਦੇ ਦਾ ਜਿਹੜਾ ਲੰਗਰ ਆ ਉਹ ਬਾਹਰ ਆ। ਆ ਇੱਥੇ ਸੰਗਤ ਆ ਜਿਹੜੀ ਚਾਹ ਦਾ ਲੰਗਰ ਛਕਦੀ ਹੋਈ, ਚਾਹ ਪਕੌੜਿਆਂ ਦਾ ਲੰਗਰ। ਜਿਹੜਾ ਲੰਗਰ ਆ ਉਹ ਪਿਛਲੇ ਪਾਸੇ ਤਿਆਰ ਹੁੰਦਾ ਆ। ਇੱਧਰ ਸਿੰਘ ਕੁਬਲੇ ਵਰਤਾ ਰਹੇ ਨੇ ਤੇ ਇੱਧਰਲੇ ਪਾਸੇ ਆ ਜਿਹੜਾ ਉਹ ਲੰਗਰ ਇੱਧਰ ਤਿਆਰ ਹੁੰਦਾ।
ਲੰਗਰ ਦੀ ਸੇਵਾ ਜਿਹੜੀ ਆ, ਪੱਕੇ ਸੇਵਾਦਾਰ ਨੇ ਜਿਹੜੇ ਹਰ ਸਾਲ ਸੇਵਾ ਨਿਭਾਉਂਦੇ ਨੇ। ਚਾਹ ਦਾ ਲੰਗਰ, ਇੱਧਰ ਦੁੱਧ ਗਰਮ ਹੋ ਰਿਹਾ। ਸਤਿ ਸ੍ਰੀ ਅਕਾਲ ਜੀ। ਇਹ ਪੱਕੇ ਸੇਵਾਦਾਰ ਨੇ ਬਾਬਾ ਜੀ ਦੇ ਸਥਾਨ ਤੇ ਜਿਹੜੇ ਹਰ ਸਾਲ ਜਿਹੜੇ ਮੇਲੇ ਤੇ ਸੇਵਾ ਨਿਭਾਉਂਦੇ ਨੇ। ਆ ਇੱਧਰ ਮਟਰ ਪਨੀਰ ਨਾਲ ਬਦਾਮਾਂ ਵਾਲੀ ਖੀਰ ਆ। ਇੱਧਰ ਪਤੀਲਿਆਂ 'ਚ ਸਬਜ਼ੀ ਬਣਦੀ ਹੋਈ ਤੇ ਨਾਲ ਹੀ ਇੱਧਰ ਪਿਛਲੇ ਪਾਸੇ ਆਪਣੇ ਤੰਦੂਰ ਆ। ਉਧਰ ਤੁਹਾਨੂੰ ਵਿਖਾਵਾਂਗੇ ਲੋਹਾਂ ਦਾ ਜਿਹੜਾ ਬਾਲਣ ਹੈ, ਉਹ ਦੂਸਰੇ ਪਾਸੇ ਜਿਹੜਾ ਉਹਨਾਂ ਦੇ ਮੂੰਹ ਕੱਢੇ ਹੋਏ ਤੇ ਇਧਰੋਂ ਬਲਦੀਆਂ ਨੇ ਲੋਹਾਂ। ਤੇ ਆ ਇੱਧਰ ਤੰਦੂਰਾਂ ਵਾਲੇ ਸਿੰਘ
ਇਸ ਕਰਕੇ ਸੂਰਮਾ ਉਹੀ ਹੈ ਅੰਮ੍ਰਿਤ ਵੇਲੇ ਉੱਠ ਕੇ ਮਾਲਕ ਦਾ ਨਾਮ ਜਪਦਾ ਹੈ, ਲੋੜ ਪਵੇ ਮਜਲੂਮ ਦੀ ਖਾਤਰ, ਗਰੀਬ ਦੀ ਖਾਤਰ, ਤੇ ਤਲਵਾਰ ਚੁੱਕਣੀ ਵੀ ਭਲੇ ਦਾ ਕੰਮ ਹੈ, ਕਿਉਂਕਿ ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਧਾਰੇ ਤਿਨ ਬਿਗੜੇ ਕਾਜ।
ਲੋਹ ਮਾਤਾ ਦੇ ਨਾਲ ਨਾਲ ਤੰਦੂਰਾਂ ਤੇ ਵੀ ਜਿਹੜੇ ਆ ਉਹ ਪ੍ਰਸ਼ਾਦੇ ਤਿਆਰ ਹੁੰਦੇ ਆ। ਸੰਗਤ ਜ਼ਿਆਦਾ ਇਸ ਕਰਕੇ ਆ ਇੱਧਰ ਜਿਹੜਾ ਪ੍ਰਸ਼ਾਦਾ ਜਿਹੜਾ ਉਹ ਲੰਗਰ ਬਾਹਰਲੇ ਪਾਸੇ ਆ ਤੇ ਸ਼ੁਰੂ ਹੋ ਗਿਆ। ਆ ਲੋਹ ਮਾਤਾ ਤੇ ਭੈਣਾਂ ਸੇਵਾ ਕਰਦੀਆਂ ਪਈਆਂ ਨੇ।
ਜਾਂ ਤੇ ਸਰਬ ਖਾਲਸਾ ਸੁਣੀਏ, ਆਯੁਧ ਕਰ ਉੱਤਮ ਗੁਣੀਏ, ਜਬ ਹਮਰੇ ਦਰਸ਼ਨ ਕੋ ਆਓ, ਬਨ ਸਚੇਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ।
ਇੱਧਰ ਵੀ ਇੱਕ ਛਬੀਲ ਲੱਗੀ ਆ ਸਾਦੇ ਪਾਣੀ ਦੀ ਵੀ, ਜਿਹੜਾ ਲੰਗਰ ਚੋਂ ਪ੍ਰਸ਼ਾਦਾ ਛਕ ਕੇ ਕੋ ਆਵੇ, ਇੱਥੋਂ ਆਪਣਾ ਜਿਹੜਾ ਉਹ ਪ੍ਰਸ਼ਾਦੇ ਛਕ ਸਕਦੇ ਆ।
ਸਤਿ ਚੜ੍ਹਦੀ ਕਲਾ ਦੇ ਸਾਡੇ ਪਾਸ ਆਉਣਾ ਹੈ, ਸ਼ਸਤਰ ਬਸਤਰ ਪਹਿਨ ਕੇ ਆਉਣਾ ਹੈ। ਉਹ ਸੂਰਮਾ ਹੈ ਜੋ ਤਲਵਾਰ ਪਕੜ ਕੇ ਲੜਦਾ ਹੈ, ਨਾਮ ਜਪਦਾ ਹੈ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਪੁਰਸ਼ ਹੈ ਸੂਰਾ, ਆਤਮ ਜਿਣੈ ਸਗਲ ਵਸਤਾ ਕੇ ਜਾ ਕਾ ਸਤਿਗੁਰ ਪੂਰਾ।
ਇੱਧਰ ਆ ਸਿੰਘ ਲੋਹ ਮਾਤਾ ਦੀ ਸੇਵਾ ਕਰਦੇ ਹੋਏ।
ਗੁਰੂ ਪਿਤਾ ਜੀ ਕਿਰਪਾ ਕਰਨ, ਰਹਿਮਤ ਕਰਨ। ਐਸੇ ਮਹਾਨ ਸ਼ਹੀਦ ਬਾਬਾ ਸਾਹਿਬ ਸਿੰਘ ਜੀ ਦੇ ਆਪ ਦਰਸ਼ਨ ਦਿਦਾਰੇ ਸਥਾਨਾਂ ਦੇ ਕਰ ਰਹੇ ਹੋ, ਤੁਹਾਡੀ ਯਾਤਰਾ ਸਫਲ ਹੋਵੇ।
ਆ ਸਿੰਘ ਜਿਹੜੇ ਇੱਧਰ ਛਬੀਲ ਦੀ ਸੇਵਾ ਕਰਦੇ। ਬਾਬਾ ਜੀ ਦੇ ਸਥਾਨ ਤੇ ਪੰਜ ਛੇ ਜਗ੍ਹਾ ਤੇ ਜਿਹੜੀ ਆ ਉਹ ਮੇਲੇ ਵਾਲੇ ਦਿਨ ਜਿਹੜੀ ਆ ਉਹ ਛਬੀਲ ਚੱਲਦੀ ਰਹਿੰਦੀ ਆ।
ਇੱਥੋਂ ਦੇ ਪ੍ਰਬੰਧਕ ਵੀਰਾਂ ਦਾ, ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਜੀ, ਬਾਲ ਸਿੰਘ ਜੀ, ਸਾਹਿਬ, ਕਾਬਲ ਸਿੰਘ ਜੀ, ਸਾਹਿਬ ਸਾਰੇ ਬੜੇ ਪਿਆਰ ਵਾਲੀ ਲੱਗਦੀਆਂ ਨੇ।
ਆ ਇੱਧਰ ਸੇਵਾਦਾਰਾਂ ਨੇ ਲੰਗਰ ਵਾਲਾ ਸਥਾਨ ਜਿਹੜਾ ਉਹ ਤਿਆਰ ਕਰ ਲਿਆ ਤੇ ਲੰਗਰ ਸ਼ੁਰੂ ਕਰ ਲਿਆ। ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ। ਹਰ ਸਾਲ ਜਿਹੜੇ ਸੇਵਾਦਾਰ ਜਿੱਥੇ ਨੇ ਉਹ ਉੱਥੇ ਆਪਣੀ ਪੂਰੀ ਸੇਵਾ ਜਿਹੜੀ ਨਿਭਾਉਂਦੇ ਨੇ ਜ਼ਿੰਮੇਵਾਰੀ ਨਾਲ, ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ।
ਰੋਜ਼ ਡਿਊਟੀ ਦਾ ਮੈਂ ਤਹਿ ਦਿਲੋਂ ਹਾਂ ਇੱਥੋਂ ਦੀਆਂ ਸੰਗਤਾਂ ਦਾ ਤਹਿ ਦਿਲੋਂ ਮੈਂ ਸ਼ੁਕਰਾਨਾ ਕਰਦਾ ਹਾਂ ਜੋ ਹਰ ਸਾਲ ਸਮੇਂ ਦੇ ਨਾਲ ਦਾਸ ਨੂੰ ਇਸ ਸਥਾਨ ਦੇ ਦਰਸ਼ਨ ਕਰਾਉਂਦੇ ਨੇ।
ਆਹ ਜੀ ਬਾਬਾ ਜੀ ਦੇ ਸਥਾਨ ਤੇ ਲੰਗਰ ਦੀ ਸੇਵਾ।
ਮੇਰੀ ਵੀ ਭਾਵਨਾ ਰਹਿੰਦੀ ਹੈ ਕਿ ਇਸ ਸਥਾਨ ਦੇ ਦਰਸ਼ਨ ਦਿਦਾਰੇ ਕਰੀਏ ਭਾਵੇਂ।
ਆ ਜਿਹੜਾ ਬਾਹਰ ਲੰਗਰ ਤਿਆਰ ਹੋਇਆ, ਲੰਗਰ ਦੀ ਪੂਰੀ ਤਿਆਰੀ ਹੋ ਗਈ ਆ।
ਤੁਸੀਂ ਸਾਰਿਆਂ ਸੁਣਿਆ ਹੈ, ਰੋਜ਼ਾਨਾ ਉਹਨਾਂ ਦੀ ਕਥਾ ਅੱਜ ਵੀ ਚੱਲਦੀ ਹੈ ਟੈਲੀਵਿਜ਼ਨ ਤੇ, ਮੋਬਾਈਲ ਵਿੱਚ।
ਸੰਗਤ ਦਾ ਆਉਣਾ ਵੀ ਇੱਥੇ ਸ਼ੁਰੂ ਹੋ ਗਏ ਆ। ਆ ਸੇਵਾਦਾਰ ਜਿਹੜੇ ਹਰ ਸਾਲ ਇੱਥੇ ਆਪਣੀ ਜ਼ਿੰਮੇਵਾਰੀ ਨਾਲ ਸੇਵਾ ਨਿਭਾ ਰਹੇ ਨੇ।
ਉਹਨਾਂ ਦੇ ਨਾਲ ਕਾਫੀ ਸਮਾਂ ਇਹਨਾਂ ਨੇ ਸੇਵਾ ਨਿਭਾਈ ਆ।
ਪੱਕੀਆਂ ਜਿਹੜੀਆਂ ਡਿਊਟੀਆਂ ਉਹ ਲੱਗੀਆਂ ਹੋਈਆਂ ਹਰ ਸਾਲ ਤੇ ਸੇਵਾਦਾਰ ਆਪੋ ਆਪਣੀ ਡਿਊਟੀ ਤੇ ਜਿਹੜੇ ਆ ਉਹ ਪਹੁੰਚ ਜਾਂਦੇ ਨੇ ਤੇ ਬੜੀ ਜ਼ਿੰਮੇਵਾਰੀ ਨਾਲ ਸੇਵਾ ਨਿਭਾਉਂਦੇ ਨੇ।
ਨਾਲ ਦੀ ਨਾਲ ਇਸ ਸਥਾਨ ਤੇ ਵੀ ਤਕਰੀਬਨ ਮੇਰੇ ਖਿਆਲ ਚ ਪੰਦਰਾਂ ਸਾਲਾਂ ਦੇ ਕਰੀਬ ਹੋਣਗੇ ਜਦੋਂ ਕਿ ਇੱਥੇ ਸ੍ਰੀ ਅਨਪੜ੍ਹ ਹੁੰਦੇ ਆ ਨਾ, ਉਦੋਂ ਤੋਂ ਲੈ ਕੇ ਗਿਆਨੀ ਜੀ ਹੋਣਾ ਨੇ ਨਾਲ ਕਿ ਆਏ ਸਾਲ ਲਈ ਇੱਥੇ
ਆ ਵਾਹਿਗੁਰੂ ਜੀ ਕੀ ਫਤਿਹ। ਆ ਸੇਵਾਦਾਰ ਇੱਧਰ ਜਿਹੜਾ ਉਹ ਆਪਣਾ ਦਰੀਆਂ ਵਿਛਾ ਰਹੇ ਨੇ ਤੇ ਆਪਣੀ ਜਿਹੜੀ ਆ ਉਹ ਡਿਊਟੀ ਨਿਭਾ ਰਹੇ ਨੇ। ਇੱਧਰ ਜਿਹੜਾ ਉਹ ਲੰਗਰ ਸ਼ੁਰੂ ਹੋ ਗਿਆ, ਪਹਿਲੀ ਪੰਕਤ ਲੱਗ ਗਈ ਆ ਜੀ। ਉਧਰ ਜ਼ਿਆਦਾ ਜਿਹੜਾ ਰਸ਼ ਆ ਉਹ ਚਾਹ ਵਾਲੇ ਲੰਗਰ 'ਚ ਹੀ ਆ। ਇੱਥੇ ਹੁਣ ਹੌਲੀ ਹੌਲੀ ਜਿਹੜਾ ਸੰਗਤ ਆ ਉਹ ਆਵੇਗੀ।
ਅਤੇ ਮਾਛੀਕੇ ਵੱਲੋਂ ਗਿਆਨੀ ਜੀ ਦਾ ਧੰਨਵਾਦ ਕਰਦੇ ਆ।
ਬਹੁਤ ਵੱਡਾ ਲੰਗਰ ਤਿਆਰ ਕੀਤਾ ਜੀ, ਲੰਗਰ ਹਾਲ ਜਿਹੜਾ ਵੱਡਾ ਪੰਡਾਲ ਆ,
ਹੁਣ ਅਗਲਾ ਜਥਾ ਭਾਈ ਆਨੰਦ ਸਿੰਘ ਜੀ, ਸਾਡੇ ਆਪਣਾ ਜਥਾ ਮਹਿਦੀਪੁਰ ਮਾਛੀਕੇ, ਮਾਛੀਕਿਆਂ ਦਾ ਜਥਾ ਭਾਈ ਕੀਰਤਨੀ ਜਥਾ ਆਪ ਜੀ ਨੂੰ
ਨਾਲ ਪੱਖਿਆਂ ਦਾ ਪ੍ਰਬੰਧ ਕੇ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਗਰਮੀ ਨਾ ਲੱਗੇ। ਲੋਹ ਮਾਤਾ ਤੇ ਭੈਣਾਂ ਸੇਵਾ ਕਰਦੀਆਂ ਪਈਆਂ ਨੇ। ਆਹ ਜਿਹੜੀ ਆ ਪਾਸਾ ਲੋਹ ਦਾ, ਇਹ ਮੇਲੇ ਤੇ ਹੀ ਚੱਲਦਾ ਤੇ ਵੈਸੇ ਜਿਹੜਾ ਹਰ ਐਤਵਾਰ ਇੱਥੇ ਲੰਗਰ ਲੱਗਦਾ। ਉਹ ਜਿਹੜੀਆਂ ਇੱਧਰ ਸ਼ੈੱਡ ਪਿਆ ਜਾਂ ਆਹ
ਸਮਾਨ ਲੈ ਕੇ ਨਾਲ
ਇਹਦੇ ਅੰਦਰਲੇ ਪਾਸੇ ਲੋਹਾਂ ਨੇ ਉੱਤੇ ਬਰਾਂਡਾ, ਇੱਧਰ ਸੇਵਾ ਚੱਲਦੀ ਆ।
ਇਸ ਦੀ
ਸਿੰਘ ਪ੍ਰਸ਼ਾਦੇ ਲੈ ਕੇ ਜਾ ਰਹੇ ਨੇ ਲੰਗਰ 'ਚ।
ਇਹ ਸੇਵਾ ਜਿਹੜੀ ਆ ਉਹਨੇ ਤਕਰੀਬਨ ਇੱਕ ਘੰਟੇ ਦੇ ਜਿਹੜਾ
ਆਹ ਭੈਣਾਂ ਇੱਥੇ ਲੋਹ ਮਾਤਾ ਤੇ ਸੇਵਾ ਕਰ ਰਹੀਆਂ ਨੇ।
ਜਿਹੜੀ ਆ ਬਿਜਲੀ ਆਪਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ
ਇਹ ਨਿਰੰਤਰ ਹੀ ਸੇਵਾ ਜਿਹੜੀ ਆ ਲੋਹਾਂ ਦੀ ਚੱਲਦੀ ਰਹਿੰਦੀ ਆ। ਸਵੇਰੇ ਛੇ ਵਜੇ ਤੋਂ ਲੈ ਕੇ ਤੇ ਰਾਤ ਤੱਕ ਹੀ ਜਿਹੜੀ ਸੰਗਤ ਇੱਥੇ ਆਉਂਦੀ ਜਾਂਦੀ ਰਹਿੰਦੀ ਆ ਤੇ ਉਹਨਾਂ ਦਾ ਪ੍ਰਸ਼ਾਦੇ ਦਾ ਪੂਰਾ ਪ੍ਰਬੰਧ ਹੁੰਦਾ ਆ। ਇੱਧਰ ਸਿੰਘ ਜਿਹੜਾ ਮਸ਼ੀਨ ਨਾਲ ਆਟਾ ਗੁੰਨਦੇ ਨੇ। ਉੱਦਾਂ ਆਟਾ ਗੁੰਨਣਾ ਤੇ ਥੋੜਾ ਜਿਹਾ ਲੰਮਾ ਪ੍ਰੋਸੈਸ ਹੋਏਗਾ, ਜ਼ਿਆਦਾ ਗੁੰਨਣਾ ਪੈਣਾ, ਪਰ ਆ ਸੇਵਾਦਾਰ ਬੜੀ ਤਨਦੇਹੀ ਨਾਲ ਮਸ਼ੀਨ ਨਾਲ ਜਿਹੜੀ ਆ ਇਹ ਸੇਵਾ ਨਿਭਾਉਂਦੇ ਨੇ।
ਲੰਗਰਾਂ ਵਾਲੇ ਪਾਸੇ ਜਾਂ ਹੋਰ ਪਾਸੇ ਆਪ ਨੂੰ ਲਗਾਉਣੇ ਵਾਲੀ ਚੀਜ਼
ਤੇ ਇਹਦੇ ਦੂਸਰੇ ਪਾਸੇ ਇੱਧਰ ਬਰਤਨਾਂ ਦੀ ਸੇਵਾ,
ਬੱਚੇ ਆ ਕਰਦੇ ਆ, ਉਹ ਹਾਲ ਦੇ ਵਿੱਚ ਜਿਹੜਾ
ਇੱਧਰ ਭੈਣਾਂ ਜਿਹੜੀ ਆ ਉਹ ਬਰਤਨਾਂ ਦੀ ਸੇਵਾ ਕਰ ਰਹੀਆਂ ਨੇ।
ਜਿਹੜਾ ਜਥਾ ਕੀਰਤਨ ਕਰਦਾ ਹੁੰਦਾ ਜਾਂ ਢਾਡੀ ਜਥਾ, ਕੀਰਤਨੀ ਜਥਾ, ਉਸ ਦਾ ਜਿਹੜਾ ਨਾ ਰਸ ਟੁੱਟਦਾ ਹੈ। ਇਸ ਕਰਕੇ ਇਹ ਬੀਬੀਆਂ ਭੈਣਾਂ ਨੂੰ ਵੀ ਉਹਨਾਂ ਨੂੰ ਨਾਲ
ਸਾਰਾ ਦਿਨ ਹੀ ਇੱਥੇ ਜਿਹੜੀ ਆ ਸੇਵਾ ਚੱਲਦੀ ਰਹਿੰਦੀ ਹੈ।
ਆਪਣਾ ਬਣਾਉਣਾ ਹੈ,
ਤੇ ਇੱਧਰ ਹੀ ਇੱਧਰਲੇ ਪਾਸੇ ਹੈਗਾ ਆਪਣਾ ਦੀਵਾਨ ਹਾਲ।
ਵਾਸਤੇ ਮੈਂ ਵਾਰ ਵਾਰ
ਆਪਾਂ ਇੱਧਰ ਚੱਲਦੇ ਆ। ਆਹ ਜਿਹੜੀ ਤੁਹਾਨੂੰ ਦੱਸਿਆ ਸੀ ਮੇਨ ਸੱਥ ਬਾਬਾ ਜੀ ਦੇ ਸਥਾਨ ਤੇ,
ਆਪਣੀ ਹੋਣ ਦੇਣਾ।
ਆਹ ਇਹ ਮੇਨ ਸੱਥ, ਤੇ ਇੱਧਰ ਆਪਣਾ ਦੀਵਾਨ ਹਾਲ,
ਸੇਵਾਦਾਰ ਹੈ, ਜਿੱਥੋਂ ਵੀ ਕੰਮ ਛੱਡ ਕੇ ਤੁਹਾਨੂੰ ਰਸਤੇ ਵਾਸਤੇ ਲੱਗਣਾ ਪੈਂਦਾ ਹੈ, ਛੱਡ ਕੇ ਰਸਤੇ ਦਾ ਜ਼ਰੂਰੀ
ਤੇ ਇੱਧਰ ਆ ਬਰਫ਼ ਦੀ ਸੇਵਾ ਜਿਹੜੇ ਸਿੰਘ ਨਿਭਾ ਰਹੇ ਨੇ।
ਜਿਹੜਾ ਰਸਤਾ ਹੈ ਆਪਾਂ ਬਰਕਰਾਰ ਰੱਖਣਾ।
ਵੱਡੇ ਵੱਡੇ ਬਲਾਕ ਘੜੁੱਕੇ ਭਰ ਕੇ ਆਉਂਦੇ ਨੇ।
ਆਓ ਭਾਈ ਆਨੰਦ ਸਿੰਘ ਜੀ ਮਾਛੀਕੇ, ਆਪ ਜੀ ਨੂੰ ਵੀਹ ਮਿੰਟ ਵਾਸਤੇ ਭਾਈ
ਆ ਇੱਥੇ ਬਰਫ਼ ਬਹੁਤ ਜ਼ਿਆਦਾ ਇੱਥੇ ਆਈ ਹੋਈ ਆ, ਘੜੁੱਕਾ ਇੱਕ ਆਉਂਦਾ ਇੱਕ ਜਾਂਦਾ।
ਨਾਲੇ ਆਪ
ਆ ਸਿੰਘ ਇੱਥੇ ਸੇਵਾ ਨਿਭਾ ਰਹੇ ਨੇ।
ਜਦੋਂ ਪ੍ਰਬੰਧਕ
ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ ਜਿਹੜੇ ਸਾਰੇ ਸੇਵਾ ਨਿਭਾ ਰਹੇ ਨੇ।
ਜ਼ਿੰਮੇਵਾਰੀ ਚੁੱਕਦੇ ਆ।
ਤੁਸੀਂ ਆਰਾਮ ਦੇ ਨਾਲ।
ਆ ਬਾਬਾ ਜੀ ਦੇ ਸਥਾਨ ਤੇ ਮੁੱਖ ਦਫ਼ਤਰ ਇਹ ਆ ਜੀ, ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਸਥਾਨ ਤੇ ਮੁੱਖ ਸੇਵਾਦਾਰ ਤੇ ਮੁੱਖ ਦਫ਼ਤਰ ਆ ਜੀ। ਕਿਸੇ ਨੇ ਸੰਪਰਕ ਕਰਨਾ ਹੋਵੇ ਆ ਜੀ, ਇਹ ਬਿਲਕੁਲ ਦੀਵਾਨ ਹਾਲ ਦੇ ਨੇੜੇ ਆ। ਤੇ ਇਧਰੋਂ ਹੁਣ ਆਪਾਂ ਚੱਲਦੇ ਆ ਦੀਵਾਨ ਹਾਲ। ਕੀਰਤਨ ਉੱਥੇ ਹੋ ਰਿਹਾ, ਸੰਗਤ ਬਿਰਾਜਮਾਨ ਆ। ਸੰਗਤ ਜਿਹੜੀ ਅੱਗੇ ਮੱਥਾ ਟੇਕ ਕੇ ਵਾਪਸ ਆ ਕੇ ਦੀਵਾਨ ਹਾਲ 'ਚ ਬੈਠ ਜਾਂਦੇ ਨੇ। ਆਹ ਵੀਰਾਂ ਦੀ ਬੜੀ ਸੇਵਾ ਹੈ। ਇਹ ਪਿਛਲੇ ਛੇ ਦਿਨ ਤੋਂ ਜਿਹੜੇ ਆ ਕੂਲਰਾਂ ਦੇ ਪੱਖਿਆਂ ਦੀ ਸੇਵਾ ਕਰਦੇ ਆ, ਦਿਨ ਰਾਤ ਜਿਹੜੀ ਉਹ ਸੇਵਾ ਕਰਨ ਡਏ ਆ। ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਜ਼ਿੰਮੇਵਾਰੀ ਨਾਲ ਸੇਵਾ ਨਿਭਾ ਰਹੇ ਨੇ। ਇੱਧਰ ਗੁਰੂ ਮਹਾਰਾਜ ਦਾ ਸਰੂਪ ਤੇ ਦੀਵਾਨ ਚੱਲ ਰਹੇ ਨੇ।
ਕੇ ਨਿਓ
ਸਾਡੇ ਇੱਥੇ ਪੱਖੇ ਦੀ ਕਮੀ ਤੇ ਆਹ ਵੀਰ ਗੁਰਜੀਤ ਸਿੰਘ ਇਹ ਇੱਥੇ ਪੱਖੇ ਦੀ ਸੇਵਾ ਕਰਕੇ ਚੱਲੇ ਆ। ਕੌਣ ਮਾਮਾ ਜੀ ਕਰਕੇ ਗਏ ਨੇ? ਆ ਮਾਮਾ ਜੀ ਨੇ ਇਹਨਾਂ ਦੇ ਨੇ ਲਿਆਂਦਾ ਸੀ ਤੇ ਇਹਨਾਂ ਇੱਥੇ ਪੱਖੇ ਦੀ ਸੇਵਾ ਕੀਤੀ ਆ। ਆ ਅਸੀਂ ਜਗਾੜੀ ਪੱਖਾ ਲਾਇਆ ਸੀ, ਪਰ ਬਾਬੇ ਨੇ ਸਾਡੀ ਸੁਣ ਲਈ ਵੇਲੇ ਨਹੀਂ ਤੇ ਸਾਨੂੰ ਆ ਜਿਹੜਾ ਪੱਖੇ ਦੀ ਦਾਤ ਬਖਸ਼ੀ ਆ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਵੱਲੋਂ।
ਸਾਹਿਬ ਸਿੰਘ ਜੀ,
ਮੁੱਖ ਸੇਵਾਦਾਰ
ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ, ਸੰਗਤਾਂ ਦਾ ਹੜ੍ਹ ਹੋਇਆ ਆ, ਪੂਰੀ ਚਹਿਲ ਪਹਿਲ ਆ ਮੇਲੇ ਵਿੱਚ।
ਆਓ ਇੱਕ ਸਨਮਾਨ ਕੀਤਾ ਮਹਾਰਾਜ ਬਾਬਾ ਜੀ ਨੂੰ ਚੜ੍ਹਦੀਆਂ ਕਲਾ ਕਲਗੀਧਰ ਬਖਸ਼ਣ। ਇਸੇ ਤਰ੍ਹਾਂ ਨੇਕ ਤੇ ਕਲਮ ਦੀ ਸੇਵਾ ਕਰਨ ਦਾ ਬਲ ਤੇ ਬਖਸ਼ਣ।
ਆ ਬਾਬਾ ਜੀ ਦਾ ਸਥਾਨ ਅਗਲੇ ਪਾਸੇ,
ਬਾਬਾ ਜੀ ਉਹਨਾਂ ਵੱਲੋਂ ਆਪਣੇ ਬੱਚਿਆਂ ਨੂੰ ਪਹੁੰਚਿਆ ਬਾਬਾ ਮੰਗਲ ਸਿੰਘ ਜੀ ਉਹਨਾਂ ਵੱਲੋਂ, ਸੋ ਮੈਂ ਉਹਨਾਂ ਦੇ ਨਾਲ ਆਏ ਹੋਏ ਸਮੁੱਚੇ ਸੇਵਾਦਾਰ ਦਾ ਧੰਨਵਾਦ ਕਰਦਾ ਹਾਂ।
ਸੰਗਤਾਂ ਅੱਗੇ ਮੱਥਾ ਟੇਕਣ ਗਈਆਂ ਹੋਈਆਂ ਨੇ। ਆ ਜੀ ਬਾਬਾ ਜੀ ਦਾ ਸਥਾਨ,
ਸੋ ਗੁਰੂ ਕੀ ਸਾਜੀ ਵਾਲੀ ਸਾਧ ਸੰਗਤ ਜੀ, ਇਸ ਵੇਲੇ ਕਲਗੀਧਰ ਪਾਤਸ਼ਾਹ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਮੁਕਤਸਰ ਦਾ ਜੰਗ ਲੜਦੇ ਹੋਏ ਕਲਗੀਧਰ ਪਾਤਸ਼ਾਹ ਸੂਰਜ ਗ੍ਰਹਿਣ ਵਾਲੇ ਦਿਨ ਨੰਦੇੜ ਦੀ ਧਰਤੀ ਅੰਦਰ ਪਹੁੰਚੇ ਸਨ, ਜਿਹੜੀ ਗੋਦਾਵਰੀ ਨਦੀ ਦੇ ਕੰਢੇ ਉੱਤੇ।
ਝੂਲਦੇ ਨਿਸ਼ਾਨ। ਆ ਇਧਰੋਂ ਸੰਗਤ ਮੱਥਾ ਟੇਕ ਕੇ ਆ ਰਹੀ ਆ। ਇੱਧਰ ਆ ਜੀ ਦੀਵਾਨ ਹਾਲ
ਇਹੋ ਜਿਹਾ ਲక్ష్ਮਣ ਦੇਵ ਜੀ ਦਾ ਮੈਂ ਅੱਗੇ ਜ਼ਿਕਰ ਕੀਤਾ ਹੈ, ਇਹਦੀ ਉਮਰ ਥੋੜੀ ਜਿਹੀ ਵੱਧੀ ਹੋਈ ਹੈ ਕਿਉਂਕਿ ਛੋਟੀ ਉਮਰ ਦੇ ਵਿੱਚ ਸ਼ਿਕਾਰ ਖੇਡਦਾ ਰਿਹਾ ਹੈ ਲక్ష్ਮਣ ਦੇਵ।
ਤੇ ਇੱਧਰ ਮੇਲੇ ਦੀ ਰੌਣਕ ਆ, ਪੰਘੂੜੇ ਤੇ ਬਾਜ਼ਾਰ।
ਉਸ ਤੋਂ ਬਾਅਦ ਇਹ ਲਾਹੌਰ ਦੇ ਅੰਦਰ ਬਾਬਾ ਰਾਮ ਸੁਮਨ ਦੇ ਡੇਰੇ ਗਿਆ ਹੈ, ਜੈਤ ਰਾਮ ਬੈਰਾਗੀ ਦੇ ਸੰਗ ਕੀਤਾ ਹੈ, ਜਿੱਥੋਂ ਇਹਦਾ ਨਾਮ ਮਾਧੋ ਦਾਸ ਬੈਰਾਗੀ ਰੱਖਿਆ ਗਿਆ।
ਮੌਸਮ ਥੋੜਾ ਜਿਹਾ ਹੁਣ ਠੰਡਾ ਹੋਇਆ, ਸਵੇਰ ਦੀ ਤੇ ਬਹੁਤ ਗਰਮੀ ਸੀ, ਪੂਰਾ ਜਿਹਨੂੰ ਕਹਿੰਦੇ ਘੁੱਟ ਲੱਗਾ ਹੈ, ਪਰ ਹੁਣ ਹਵਾ ਚੱਲ ਪਈ ਆ ਤੇ ਬੱਦਲ ਵੀ ਆ ਗਏ।
ਜੋਤਿਸ਼ ਵਿੱਦਿਆ ਸਿੱਖਦਾ ਹੋਇਆ, ਤੰਤਰ ਮੰਤਰ ਸਿੱਖਦਾ ਹੋਇਆ ਗੋਦਾਵਰੀ ਨਦੀ ਦੇ ਕੰਢੇ ਉੱਤੇ ਹਜ਼ੂਰ ਸਾਹਿਬ ਦੀ ਧਰਤੀ ਅੰਦਰ ਪਹੁੰਚ ਗਿਆ, ਜਿੱਥੇ ਨੇ ਆਪਣਾ ਆਸ਼ਰਮ ਬਣਾ ਲਿਆ ਹੈ, ਆਪਣੇ ਚੇਲੇ ਥਾਪ ਲਏ ਨੇ।
ਆ ਆਪਣਾ ਫੋਨ ਜਮ੍ਹਾਂ ਕਰਨ ਵਾਲਾ ਕੈਬਨ ਤੇ ਆਪਣੇ ਕੈਬਨ ਦੇ ਸਾਹਮਣੇ ਲੱਗਦੀ ਆ ਛਬੀਲ।
ਇਸ ਆਸ਼ਰਮ ਹੈ ਤੇ ਮਾਧੋ ਦਾਸ ਬੈਰਾਗੀ ਨੂੰ ਪੰਗੇ ਉੱਤੇ ਬਣਾ ਲਿਆ ਕਰਦਾ ਹੈ ਤੇ ਪੰਗਾ ਉਲਟਾ ਕਰ ਦਿਆ ਕਰਦਾ ਹੈ, ਉਹਦੀ ਬੇਇੱਜ਼ਤੀ ਲਈ ਜੱਫੀ ਕਰਿਆ ਕਰਦਾ ਹੈ।
ਆ ਇੱਧਰ ਜੋੜਾ ਘਰ।
ਇੱਕ ਦਿਨ ਉਹ ਸਮਾਂ ਆਇਆ ਸੂਰਜ ਗ੍ਰਹਿਣ ਵਾਲੇ ਦਿਨ ਮੇਰੇ ਕਲਗੀ।
ਜਾਂਦੇ ਹੈ। ਇਹ ਵਿਦੇਸ਼ ਦੀ ਧਰਤੀ ਦੇ ਉੱਤੇ ਵੀ ਇਕੱਠੇ ਸਨ ਤੇ ਉਸ ਤੋਂ ਬਾਅਦ ਵਿੱਚ ਵੀ ਵੱਡੀਆਂ ਸੇਵਾਵਾਂ ਮੇਰੇ ਨਾਲ ਉਸ ਵੀਰ ਨੇ ਪੰਥ ਦੀਆਂ ਸਟੇਜਾਂ ਦੇ ਉੱਤੇ ਨਿਭਾਈਆਂ ਏ। ਮੈਂ ਉਸ ਕਦਰਦਾਨੀ ਦਾ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਤਿਗੁਰੂ ਜੀ ਦੇ ਇਤਿਹਾਸ ਦਾ ਬਿਆਨ ਕਰਦੇ ਬਾਬਾ ਹਰਦੀਪ ਸਿੰਘ ਜੀ ਉਹਨਾਂ ਵੱਲੋਂ ਪਿਆਰ ਆਇਆ ਏ। ਸਟੇਜ ਦੇ ਉੱਤੇ ਸੱਜ ਕੇ ਬੈਠੇ ਨੇ ਗਿਆਨੀ ਨਿਸ਼ਾਨ ਸਿੰਘ ਜੀ ਕਵੀਸ਼ਰ, ਅਰਦਾਸ ਕਰਾਉਂਦੇ ਨੇ ਕਿ ਪ੍ਰਮਾਤਮਾ ਕਿਰਪਾ ਕਰਨ, ਉਹਨਾਂ ਦਾ ਭੁਜੰਗੀ ਵਿਦੇਸ਼ ਚਲਾ ਜਾਵੇ। ਹਜੂਰ।
ਸ਼ਾਮ ਦਾ ਵੇਲਾ ਤੇ ਸੰਗਤ ਜਿਹੜੀ ਆ ਉਹ ਵਾਪਸ ਜਾਣ ਲੱਗ ਪਈ ਆ। ਕਬੱਡੀ ਦੇ ਸ਼ੌਕੀਨ ਜਿਹੜੇ ਆ ਉਹ ਇੱਥੇ ਰੁਕਣਗੇ। ਇਧਰਲੇ ਪਾਸੇ ਆਪਣੇ ਸਟੈਂਡ ਦੀ ਸੇਵਾ ਨਿਭਾ ਰਹੇ ਨੇ ਸਿੰਘ ਤੇ ਪੂਰਾ
ਮੋਟਰਸਾਈਕਲ ਲੱਗਣਾ।
ਪੂਰਾ ਸਟੈਂਡ ਜਿਹੜਾ ਭਰਿਆ ਪਿਆ। ਆ ਇੱਧਰ ਸੰਗਤ ਆ ਜਿਹੜੀ ਆ ਪਿੰਡ ਨੂੰ ਜਾ ਰਹੀ ਹੁਣ।
ਚੱਲ ਘਰ ਨੂੰ ਚੱਲ ਜਾ, ਚੱਲ ਜਾ ਹੁਣ ਘਰ ਨੂੰ ਚੱਲ। ਚੱਲ ਕਾਲਿਆ, ਚੱਲ ਕਾਲਿਆ ਖਿੱਚ।
ਪੂਰੀ ਚਹਿਲ ਪਹਿਲ ਆ ਇਸ ਵੇਲੇ ਮੇਲੇ ਦੇ ਵਿੱਚ।
ਪੰਘੂੜਿਆਂ ਤੇ ਬੱਚੇ ਤੇ ਵੱਡੇ, ਮਤਲਬ ਬੱਚੇ ਤੇ ਸਿਆਣੇ ਸਾਰੇ ਹੀ ਝੂਟੇ ਲੈ ਰਹੇ ਨੇ।
ਆਵਣਗੇ ਬੋਲੇ ਬਾਪਾਂ ਦੇ।